ਸਰਦਾਰ ਹਰਜੋਤ ਸਿੰਘ ਬੈਂਸ ਬੈਂਸ ਕਿ ਉਹ ਮੰਚ ਤੇ ਆਉਣ ਔਰ ਸੰਤ ਮਹਾਪੁਰਸ਼ਾਂ ਦਾ ਜੋ ਸਵਾਗਤ ਵੀ ਕਰਨ ਔਰ ਜੋ ਇਹ ਪ੍ਰੋਜੈਕਟ ਹੈ ਉਹਦੇ ਉੱਪਰ ਜਿਹੜਾ ਹੁਣ ਚਾਨਣਾ ਪਾਉਣ ਸਰਦਾਰ ਹਰਜੋਤ ਸਿੰਘ ਬੈਂਸ।
ਦਿੱਤਾ, ਉਹ ਵਿਸ਼ੇਸ਼ ਤੌਰ ਤੇ ਉਹਨਾਂ ਦੇ ਸੱਦੇ ਦੇ ਉੱਤੇ ਆਉਣ ਦਾ ਸਮਾਂ ਮਿਲਿਆ। ਸੋ ਅਸੀਂ ਮੰਤਰੀ ਸਾਹਿਬ ਦਾ ਤੇ ਸਾਰੇ ਮਹਾਂਪੁਰਸ਼ਾਂ ਨੂੰ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ। ਸੋ ਇਸ ਧਰਤੀ
ਜੋ ਪੰਜਾਬ ਦੇ ਐਮਪੀ ਨੇ ਵੀ ਤੇ ਕ੍ਰਿਕਟ ਦੇ ਵਿੱਚ ਵੱਡਾ ਨਾਮ ਕਮਾਇਆ, ਉਹਨੇ ਪੰਜਾਹ ਲੱਖ ਰੁਪਏ ਭੇਜਿਆ। ਬਾਕੀ ਵੀ ਸਾਰੇ ਮੈਂਬਰ, ਸਾਨੀ ਸਾਹਿਬ ਵੱਲੋਂ ਤੀਹ ਲੱਖ ਰੁਪਇਆ। ਕਿਉਂਕਿ ਅੱਜ ਤੁਹਾਡੇ ਕਰਕੇ ਸਾਨੂੰ ਇਹ ਮੌਕਾ ਮਿਲਿਆ। ਨਾਲ ਹੀ ਮੈਂ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਇਹ ਵੀ ਦੱਸੂੰਗਾ ਜੀ ਕਿ ਕੀਰਤਪੁਰ ਸਾਹਿਬ ਉਹ ਮਹਾਨ, ਜਿਵੇਂ ਆਪ ਸਭ ਜਾਣਦੇ ਹੋ, ਮਹਾਨ ਧਰਤੀ ਹੈ ਜੋ ਛੇ ਗੁਰੂ
ਦੁੱਖ ਹੁੰਦਾ ਸੀ ਹਿਰਦੇ ਦੇ ਵਿੱਚ ਕਿ ਐਡੇ ਰਹਿਬਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੋਵੇ, ਜਿੱਥੇ ਹਰ ਇੱਕ ਨੂੰ ਪਤਾ ਕਿ ਅੰਤ ਸਮੇਂ ਸਾਡੀ ਜਿਹੜੀਆਂ ਅਸਥੀਆਂ ਇੱਥੇ ਪਹੁੰਚਣੀਆਂ ਤੇ ਉਹ ਪਾਣੀ ਦੇ
ਧਰਤੀ ਤੇ ਪਹੁੰਚੇ ਸਾਰੇ ਹੀ ਸੰਤ ਮਹਾਪੁਰਸ਼, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਮਾਨਯੋਗ ਮੈਂਬਰ ਰਾਜ ਸਭਾ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਵਾਲੇ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਵੱਲੋਂ ਵੀ ਜੋ ਲਗਾਤਾਰ ਸਫਾਈ ਦੀ ਵੀ ਕਾਰ ਸੇਵਾ ਚੱਲ ਰਹੀ ਹੈ, ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਉਹ ਵੀ ਪਹੁੰਚ ਰਹੇ ਨੇ, ਸੰਤ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ, ਸੰਤ ਬਾਬਾ ਜੀ ਕੁਲਦੀਪ ਸਿੰਘ ਜੀ, ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਜੋਗਿੰਦਰ ਸਿੰਘ ਜੀ, ਸੰਤ ਬਾਬਾ ਗੁਰਮੁਖ ਸਿੰਘ ਜੀ, ਸੰਤ ਬਾਬਾ ਗੁਰਜੰਟ ਸਿੰਘ ਜੀ ਹਨ ਤੇ ਸੰਤ ਬਾਬਾ ਤਰਲੋਚਨ ਸਿੰਘ ਜੀ, ਹੋਰ ਵੀ ਜੋ ਇਹਨਾਂ ਦੇ ਨਾਲ ਸੇਵਾਦਾਰ ਆਏ ਹੈ। ਮੈਂ ਆਪ ਸਭ ਸੰਤ ਮਹਾਪੁਰਸ਼ਾਂ ਦਾ ਸਵਾਗਤ ਕਰਦਾ ਤੇ ਦਿਲੋਂ ਧੰਨਵਾਦ ਕਰਦਾ ਜੀ ਆਪ ਜੀ ਅੱਜ ਦੇ ਸ਼ੁਭ ਕਾਰਜ ਲਈ, ਕਿਉਂਕਿ ਮੇਰੀ ਦਿਲੀ ਇੱਛਾ ਸੀ ਕਿ ਇਹ ਪਵਿੱਤਰ ਕਾਰਜ ਆਪ ਸਭ ਦੇ ਕਰ ਕਮਲਾਂ ਰਾਹੀਂ ਕੀਤਾ ਜਾਵੇ। ਮੈਂ ਕਿਸੇ ਨੂੰ ਵੀ ਦੋਸ਼ ਨਹੀਂ ਦਊਂਗਾ ਕਿਉਂਕਿ ਪਿਛਲੀਆਂ ਸਰਕਾਰਾਂ ਕੋਲ ਬਹੁਤ ਮੌਕਾ ਸੀ। ਅੱਜ ਦਾ ਦਿਨ ਰਾਜਨੀਤੀ ਦਾ ਨਹੀਂ ਹੈ, ਪਰ ਮੈਂ ਸਮਝਦਾ ਕਿ ਇਹ ਵੀ ਛੇਵੇਂ ਪਾਤਸ਼ਾਹ ਦੀ ਕਿਰਪਾ ਹੈ ਕਿ ਸ਼ੁਭ ਕਾਰਜ ਸਾਡੇ ਹਿੱਸੇ ਆਣਾ ਸੀ। ਇਹ ਸੇਵਾ ਗੁਰੂ ਸਾਹਿਬ ਜੀ ਨੇ ਆਪ ਸਾਡੇ ਕੋਲੋਂ ਲੈਣੀ ਸੀ, ਉਹਨਾਂ ਦੇ ਭਾਗਾਂ ਵਿੱਚ ਨਹੀਂ ਸੀ। ਕਿਉਂਕਿ ਇਹ ਪਤਾਲਪੁਰੀ ਸਾਹਿਬ ਆਪਾਂ ਸਾਰੇ ਜਾਣਦੇ ਹਾਂ, ਸਿਰਫ ਸਿੱਖ ਧਰਮ 'ਚ ਨਹੀਂ, ਪੰਜਾਬੀ ਵੀ ਤੇ ਸਾਡੇ ਦੇਸ਼ ਵੀ ਤੇ ਪੂਰੀ ਦੁਨੀਆ ਦੇ ਵਿੱਚ ਜਦੋਂ ਕੋਈ ਚੱਲ ਬਸਦਾ ਤਾਂ ਉਹਨਾਂ ਦੀ ਆਖਰੀ ਇੱਛਾ ਹੀ ਹੁੰਦੀ ਹੈ ਕਿ ਸਾਡੇ ਅਸਥ ਪਤਾਲਪੁਰੀ ਸਾਹਿਬ ਵਿਖੇ ਪਾਏ ਜਾਣ, ਤਾਂ ਕਿ ਸਾਡੀ ਰੂਹਾਂ ਨੂੰ, ਸਾਡੇ ਜਿਹੜੇ ਗਏ ਨੇ ਉਹਨਾਂ ਨੂੰ ਸਕੂਨ ਮਿਲੇ। ਪਰ ਅਫਸੋਸ ਦੀ ਗੱਲ ਸੀ ਕਿ ਇਹ ਸ਼ੁਭ ਕਾਰਜ ਐਨੇ ਕੀਰਤਪੁਰ ਸਾਹਿਬ ਉਹ ਮਹਾਨ ਧਰਤੀ ਹੈ ਜੋ ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦੀ ਜਨਮ ਸਥਾਨ ਹੈ, ਪਰ ਇਸ ਦੇ ਬਾਵਜੂਦ ਕੀਰਤਪੁਰ ਸਾਹਿਬ ਅਣਗੌਲਿਆ ਰਿਹਾ। ਦੋ ਹਜ਼ਾਰ ਸਤਾਈ ਚ ਦਾ ਚਾਰ ਸੌ ਸਾਲਾ ਵੀ ਆ ਰਿਹਾ, ਪਰ ਨਾ ਤਾਂ ਕੀਰਤਪੁਰ ਸਾਹਿਬ 'ਚ ਬੱਸ ਅੱਡਾ, ਨਾ ਕੀਰਤਪੁਰ ਸਾਹਿਬ 'ਚ ਐਸ ਟੀ ਪੀ ਸੀ, ਨਾ ਕੀਰਤਪੁਰ ਸਾਹਿਬ 'ਚ ਹਸਪਤਾਲ ਸੀ। ਦੋ ਵਜੇ ਤੋਂ ਬਾਅਦ ਇੱਥੇ ਮੱਲਮ ਪੱਟੀ ਵੀ ਮੁਸ਼ਕਿਲ ਹੋ ਜਾਂਦੀ ਹੈ। ਮੈਂ ਜਿੱਥੇ ਸੀਚੇਵਾਲ ਸਾਹਿਬ ਬੈਠੇ ਉੱਥੇ ਪੰਜਾਬ ਦਾ ਬਾਕੀ ਦੇ ਛੇ ਰਾਜ ਸਭਾ ਮੈਂਬਰਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੱਕ ਹੋਰ ਬਹੁਤ ਵੱਡੀ ਸੌਗਾਤ ਕੀਰਤਪੁਰ ਸਾਹਿਬ ਨੂੰ ਤੇ ਆਸ-ਪਾਸ ਦੇ ਪਿੰਡਾਂ ਨੂੰ, ਚੰਗਰ ਦੇ ਪਿੰਡਾਂ ਨੂੰ, ਸਾਡੇ ਇਹਨਾਂ ਪਿੰਡਾਂ ਨੂੰ, ਸ਼ਾਹਪੁਰ ਬੇਲੇ, ਗੱਜਪੁਰ ਬੇਲੇ, ਚੰਦਪੁਰ ਬੇਲਿਆਂ ਨੂੰ ਬਹੁਤ ਵੱਡੀ ਸੌਗਾਤ ਮਿਲਣ ਜਾ ਰਹੀ ਹੈ। ਕੀਰਤਪੁਰ ਸਾਹਿਬ ਦਾ ਹਸਪੀਟਲ ਨਵਾਂ ਬਣਨ ਜਾ ਰਿਹਾ। ਢਾਈ ਕਰੋੜ ਰੁਪਇਆ ਪੰਜਾਬ ਦੇ ਸੱਤੋਂ ਐਮਪੀਆਂ ਨੇ, ਸੱਤੋਂ ਦੇ ਸੱਤਾਂ ਐਮਪੀਆਂ ਨੇ ਉਹਦੇ ਲਈ ਯੋਗਦਾਨ ਪਾਇਆ ਤੇ ਪਿਛਲੇ ਇੱਕ ਮਹੀਨੇ ਤੋਂ ਡੀਸੀ ਦਫ਼ਤਰ ਰੋਪੜ ਦੇ ਖਾਤੇ 'ਚੋਂ ਪੈਸੇ ਆ ਚੁੱਕੇ ਹੈ, ਜਿਹਦੇ ਵਿੱਚੋਂ ਬਾਬਾ ਜੀ ਵੱਲੋਂ ਵੀ ਪੱਚੀ ਲੱਖ ਦਾ ਯੋਗਦਾਨ ਪਾਇਆ ਗਿਆ, ਹਰਭਜਨ ਸਿੰਘ ਜੀ ਵੱਲੋਂ ਜੋ ਪੰਜਾਬ ਦੇ ਐਮਪੀ ਨੇ ਵੀ ਤੇ ਕ੍ਰਿਕਟ ਦੇ ਵਿੱਚ ਵੱਡਾ ਨਾਮ ਕਮਾਇਆ, ਉਹਨੇ ਪੰਜਾਹ ਲੱਖ ਰੁਪਇਆ ਭੇਜਿਆ, ਬਾਕੀ ਵੀ ਸਾਰੇ ਮੈਂਬਰ, ਸਾਹਨੀ ਸਾਹਿਬ ਵੱਲੋਂ ਤੀਹ ਲੱਖ ਰੁਪਇਆ, ਸਾਰੇ ਇੱਕ ਐਮਪੀ ਨੇ ਪੰਜਾਬ ਦੇ ਨੇ, ਰਾਜ ਸਭਾ ਨੇ ਕੀਰਤਪੁਰ ਸਾਹਿਬ ਦੀ ਇਸ ਜਿਹੜੀ ਧਰਤੀ ਦੇ ਹਸਪੀਟਲ ਦੇ ਲਈ ਆਪਣਾ ਯੋਗਦਾਨ ਪਾਇਆ। ਨਾਲ ਹੀ ਆਪਾਂ ਸਾਰੇ ਸਾਹਮਣੇ ਦੇਖ ਰਹੇ ਹਾਂ ਕਿ ਇੱਥੋਂ ਹਿਮਾਚਲ ਨੂੰ ਆ ਸਾਹਮਣੇ ਰਸਤਾ ਜਾਂਦਾ, ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਪੂਰੇ ਦਿੱਲੀ, ਪੂਰੇ ਇੰਡੀਆ ਤੋਂ ਟੂਰਿਸਟ ਹਿਮਾਚਲ ਚਲੇ ਜਾਂਦੇ ਆ, ਮਨਾਲੀ ਚਲੇ ਜਾਂਦੇ ਆ, ਪਰ ਇਸ ਮਹਾਨ ਧਰਤੀ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਸੀ। ਅਸੀਂ ਬਾਬਾ ਜੀ ਆਪ ਸਭ ਦੀ ਕਿਰਪਾ ਨਾਲ, ਮਹਾਂਪੁਰਖਾਂ ਦੇ ਕਿਰਪਾ ਨਾਲ ਤੇ ਛੇਵੇਂ ਪਾਤਸ਼ਾਹ ਦੇ ਆਸ਼ੀਰਵਾਦ ਸਦਕਾ ਕੀਰਤਪੁਰ ਸਾਹਿਬ ਦੀ ਸੁੰਦਰੀਕਰਨ, ਉਹ ਵੀ ਪ੍ਰੋਜੈਕਟ ਕਿਉਂਕਿ ਸਰਦੀ ਦੇ ਮੌਸਮ 'ਚ ਘਾਹ ਨਹੀਂ ਹੁੰਦਾ, ਹੋਰ ਪੰਦਰਾਂ ਵੀਹ ਦਿਨ ਦੇ ਵਿੱਚ ਤਿਆਰ ਹੋ ਜਾਊਗਾ। ਅੱਠ ਫੁੱਟ ਉੱਚਾ ਰਬਾਬ, ਅੱਠ ਫੁੱਟ ਉੱਚਾ ਰਬਾਬ, ਕਿਉਂਕਿ ਕੀਰਤਪੁਰ ਦਾ ਨਾਮ ਕੀਰਤਨਪੁਰ ਤੋਂ ਪਿਆ, ਤਾਂ ਉਹ ਬਾਬੇ ਨਾਨਕ ਦਾ ਅੱਠ ਫੁੱਟ ਉੱਚਾ ਰਬਾਬ ਤੇ ਆ ਸਾਹਮਣਾ ਜਿਹੜਾ ਤੁਸੀਂ ਫਲਾਈਓਵਰ ਦੇਖ ਰਹੇ ਹੋ ਹੁਣ ਵੀ, ਉਹਦੇ ਤੇ ਜਿਹੜਾ ਪੇਂਟ ਹੋਇਆ ਸੁੰਦਰ, ਜਿਹੜੇ ਉਹਦੇ ਵਿੱਚ ਹੈ ਕਲਾਕ੍ਰਿਤੀਆਂ ਤੇ ਗੁਰਬਾਣੀ ਦੇ ਨਾਲ। ਪਹਿਲਾਂ ਇਹਨਾਂ ਦੇ ਉੱਤੇ ਗੰਦਗੀ ਹੁੰਦੀ ਸੀ ਤੇ ਗੰਦੇ ਗੰਦੇ ਪੋਸਟਰ ਲੱਗਦੇ ਸੀ, ਪਰ ਹੁਣ ਉਸੇ ਫਲਾਈਓਵਰ ਤੇ ਗੁਰਬਾਣੀ ਤੇ ਸੁੰਦਰ ਕਲਾਕ੍ਰਿਤੀਆਂ ਹੋਈਆਂ ਤਾਂ ਕਿ ਸਾਡੇ ਪਤਾ ਲੱਗ ਸਕੇ ਤੇ ਹੋਰ ਪੰਦਰਾਂ ਵੀਹ ਦਿਨ ਚ ਤਿਆਰ ਹੋ ਜਾਣਾ, ਤਾਂ ਕਿ ਜਿਹੜਾ ਵੀ ਟੂਰਿਸਟ ਇੱਥੋਂ ਲੰਘੂਗਾ ਉਹ ਇਸ ਧਰਤੀ ਨੂੰ ਨਮਨ ਕਰਕੇ ਲੰਘੇ। ਛੇਵੇਂ ਪਾਤਸ਼ਾਹ ਦੀ ਵਸਾਈ ਹੋਇਆ ਇਹ ਨਗਰ ਹੈ, ਬਾਬਾ ਗੁਰਦਿੱਤਾ ਜੀ ਦਾ ਇਹ ਨਗਰ ਹੈ, ਬਹੁਤ ਪਾਵਨ ਪਵਿੱਤਰ ਧਰਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਸੁੱਖਾ ਸਿੰਘ ਜੀ ਬੋਲਿਆ ਰਿਹਾ। ਦੋ ਹਜ਼ਾਰ ਸਤਾਈ ਚ ਦਾ ਚਾਰ ਸੌ ਸਾਲਾ ਵੀ ਆ ਰਿਹਾ, ਪਰ ਨਾ ਤਾਂ ਕੀਰਤਪੁਰ ਸਾਹਿਬ ਚ ਬੱਸ ਅੱਡਾ, ਨਾ ਕੀਰਤਪੁਰ ਸਾਹਿਬ ਚ ਐਸਟੀਪੀ ਸੀ, ਨਾ ਕੀਰਤਪੁਰ ਸਾਹਿਬ ਚ ਹਸਪਤਾਲ ਸੀ। ਦੋ ਵਜੇ ਤੋਂ ਬਾਅਦ ਇੱਥੇ ਮੱਲਮ ਪੱਟੀ ਵੀ ਮੁਸ਼ਕਿਲ ਹੋ ਜਾਂਦੀ ਹੈ। ਮੈਂ ਜਿੱਥੇ ਸੀਚੇਵਾਲ ਸਾਹਿਬ ਬੈਠੇ, ਉੱਥੇ ਪੰਜਾਬ ਦਾ ਬਾਕੀ ਦੇ ਛੇ ਰਾਜ ਸਭਾ ਮੈਂਬਰਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਇੱਕ ਹੋਰ
ਸਾਈਆਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਪਤਾਲਪੁਰੀ ਕੀਰਤਪੁਰ ਸਾਹਿਬ, ਜਿੱਥੇ ਬਹੁਤ ਬਖਸ਼ਿਸ਼ਾਂ ਰਹਿਮਤਾਂ ਸਤਿਗੁਰਾਂ ਨੇ ਇਸ ਧਰਤੀ ਤੇ ਕੀਤੀਆਂ। ਬਾਬਾ ਗੁਰਦਿੱਤਾ ਜੀ ਦੀ ਦਾ ਪਵਿੱਤਰ ਧਰਤੀ। ਸੋ ਅਸੀਂ ਸਾਰੀ ਗੁਰਸੰਗਤ ਦਾ, ਮੰਚ ਤੇ ਬਿਰਾਜਮਾਨ ਸਾਰੇ ਹੀ ਮਹਾਪੁਰਸ਼ਾਂ ਦਾ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ ਹੈ। ਅੱਜ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇੰਨੇ ਮਹਾਨ ਸ਼ਖਸੀਅਤਾਂ ਦੇ ਜਿੱਥੇ ਦਰਸ਼ਨ ਹੋਏ ਆ, ਉੱਥੇ ਪੰਜਾਬ ਦੇ ਕੈਬਨਿਟ ਮੰਤਰੀ, ਵਿੱਦਿਆ ਮੰਤਰੀ, ਜੋ ਇਸ ਇਲਾਕੇ ਦੇ ਸੇਵਾ ਦਾ ਮੌਕਾ ਆਪ ਗੁਰਸੰਗਤਾਂ ਨੇ ਦਿੱਤਾ, ਉਹ ਵਿਸ਼ੇਸ਼ ਤੌਰ ਤੇ ਉਹਨਾਂ ਦੇ ਸੱਦੇ ਦੇ ਉੱਤੇ ਆਉਣ ਦਾ ਸਮਾਂ ਮਿਲਿਆ। ਸੋ ਅਸੀਂ ਮੰਤਰੀ ਸਾਹਿਬ ਦਾ ਤੇ ਸਾਰੇ ਮਹਾਂਪੁਰਸ਼ਾਂ ਨੂੰ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ। ਸੋ ਇਸ ਧਰਤੀ ਦੇ ਉੱਤੇ ਇਸ ਗੰਦੇ ਪਾਣੀਆਂ ਦੇ ਸੰਬੰਧ ਦੇ ਵਿੱਚ ਅਸੀਂ ਦੋ ਤਿੰਨ ਵਾਰੀ ਪਹਿਲਾਂ ਵੀ ਆਏ ਹਾਂ। ਇੱਥੋਂ ਦੇ ਕੁਝ ਪੱਤਰਕਾਰ ਸਾਡੇ ਨਾਲ ਸੰਪਰਕ ਕਰਦੇ ਰਹਿੰਦੇ ਸੀ ਤੇ ਅਸੀਂ ਇੱਥੇ ਆਉਂਦੇ ਰਹਿੰਦੇ ਸੀ, ਇਹ ਮੁੱਦਾ ਉਠਾਉਂਦੇ ਰਹਿੰਦੇ ਸੀ। ਉਸ ਵੇਲੇ ਵੀ ਅਸੀਂ ਉਸ ਦੇ ਸਮੇਂ ਦੇ ਸਰਕਾਰਾਂ ਨੂੰ ਵੀ ਬੇਨਤੀ ਕੀਤੀ ਸੀਗੀ ਕਿ ਜੇਕਰ ਤੁਸੀਂ ਇਹ ਨਹੀਂ ਬਣਾ ਸਕਦੇ, ਇਹਦੀ ਸੇਵਾ ਸਾਨੂੰ ਦੇ ਦਿਓ, ਅਸੀਂ ਸੰਗਤ ਨੂੰ ਲਾ ਕੇ ਟਰੀਟਮੈਂਟ ਪਲਾਂਟ ਚਲਾ ਦੇਵਾਂਗੇ। ਨਾ ਤਾਂ ਉਹ ਟਰੀਟਮੈਂਟ ਪਲਾਂਟ ਲੱਗਾ ਤੇ ਨਾ ਹੀ ਉਹ ਸੇਵਾ ਜਿਹੜੀ ਸੀ ਉਹ ਦਿੱਤੀ ਗਈ। ਪਰ ਬੜਾ ਦੁੱਖ ਹੁੰਦਾ ਸੀ ਹਿਰਦੇ ਦੇ ਵਿੱਚ ਕਿ ਐਡੇ ਰਹਿਬਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੋਵੇ, ਜਿੱਥੇ ਹਰ ਇੱਕ ਨੂੰ ਪਤਾ ਕਿ ਅੰਤ ਸਮੇਂ ਸਾਡੀ ਜਿਹੜੀਆਂ ਅਸਥੀਆਂ ਇੱਥੇ ਪਹੁੰਚਣੀਆਂ ਤੇ ਉਹ ਪਾਣੀ ਦੇ ਵਿੱਚ ਸ਼ਹਿਰ ਦਾ ਗੰਦਾ ਪਾਣੀ ਰਲਦਾ ਹੋਵੇ ਤੇ ਫਿਰ ਵੀ ਇਹਦੇ ਵਾਸਤੇ ਵਿਚਾਰ ਨਾ ਹੋਵੇ, ਬੜੀ ਦੁੱਖ ਦੀ ਗੱਲ ਸੀ। ਸੋ ਜਦੋਂ ਦੇ ਮੰਤਰੀ ਸਾਹਿਬ ਬਣੇ, ਇਹਨਾਂ ਨਾਲ ਪਹਿਲਾਂ ਵੀ ਗੱਲ ਹੋਈ। ਇਹ ਗੱਲ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵੱਡੇ ਟਰੀਟਮੈਂਟ ਪਲਾਂਟ ਆ, ਉਹਨਾਂ ਦੇ ਟੈਂਡਰ ਇੱਕ ਵਾਰੀ ਜਿਹੜੇ ਹੈ ਪਾਸ ਹੋ ਜਾਂਦੇ ਆ, ਜੇ ਪੱਚੀ ਐਮ ਐਲ ਡੀ ਦਾ, ਪੰਜਾਹ ਐਮ ਐਲ ਡੀ ਦਾ, ਵੀਹ ਐਮ ਐਲ ਡੀ ਦਾ, ਪਰ ਜਿਹੜੇ ਇੱਕ ਦੋ ਐਮ ਐਲ ਡੀ ਦੇ ਟਰੀਟਮੈਂਟ ਪਲਾਂਟ ਆ, ਇਹਨੂੰ ਜਿਹੜੀਆਂ ਕੰਪਨੀਆਂ ਨਹੀਂ ਲੈਂਦੀਆਂ, ਕਿਉਂਕਿ ਇਹਦੇ ਨਾਲ ਦਾ ਇੱਕ ਟਰੀਟਮੈਂਟ ਪਲਾਂਟ ਸੁਲਤਾਨਪੁਰ ਵੀ ਅੜਿਆ ਹੋਇਆ, ਉੱਥੇ ਵੀ ਇਹੀ ਪ੍ਰੋਬਲਮ ਆ, ਕਿਉਂਕਿ ਜਦੋਂ ਛੋਟਾ ਟਰੀਟਮੈਂਟ ਪਲਾਂਟ ਆ ਉਹਦੇ ਉੱਤੇ ਉਹਨਾਂ ਦਾ ਖਰਚਾ ਵੱਧ ਹੁੰਦਾ ਤੇ ਜਿਹੜੇ ਵੱਡੇ ਆ ਉਹਨਾਂ ਦੇ ਉੱਤੇ ਖਰਚਾ ਘਟ ਜਾਂਦਾ। ਇਸ ਕਰਕੇ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਇਹ ਟੈਂਡਰ ਨਾ ਹੋਣ ਕਰਕੇ ਇੱਕ, ਕਿਉਂਕਿ ਅਸੀਂ ਸ਼ਾਬਾਸ਼ ਦਿੰਦੇ ਹਾਂ ਮੰਤਰੀ ਸਾਹਿਬ ਨੂੰ ਕਿ ਜਿਨ੍ਹਾਂ ਨੇ ਰੈਗੂਲਰ ਆਪਣਾ ਧਿਆਨ ਇਸ ਗੰਦੇ ਪਾਣੀਆਂ ਦੇ ਜਿਹੜੇ ਇਸ ਪਵਿੱਤਰ ਸਥਾਨ ਤੇ ਜਾ ਰਹੇ ਸੀ, ਉਹਨੂੰ ਮੁੱਖ ਰੱਖ ਕੇ ਅੱਜ ਸਾਰੇ ਮਹਾਪੁਰਸ਼ਾਂ ਨੂੰ ਜਿਹੜਾ ਹੈ ਇਸ ਕਾਰਜ ਵਾਸਤੇ, ਕਿਉਂਕਿ ਇਹ ਗੁਰੂ ਦੇ ਕਾਰਜ ਆ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਇਹ ਗੁਰੂ ਦੇ ਕਾਰਜ ਆ, ਜਿਹਨੂੰ ਵਾਹਿਗੁਰੂ ਨੇ ਸੋਭਾ ਦੇਣੀ, ਜਿਹਦੇ ਤੋਂ ਵਾਹਿਗੁਰੂ ਨੇ ਕਰਾਉਣਾ। ਸੋ ਇਹ ਮੰਤਰੀ ਸਾਹਿਬ ਦੇ ਹਿੱਸੇ ਆਇਆ, ਕਿਉਂਕਿ ਗੁਰੂ ਦੀਆਂ ਦਿੱਤੀਆਂ ਹੋਈਆਂ ਵਡਿਆਈਆਂ ਤੇ ਜੋ ਵੀ ਇਹਨਾਂ ਨੇ ਹਸਪਤਾਲ ਵਾਸਤੇ ਸਾਨੂੰ ਫੋਨ ਕੀਤਾ ਸੀ, ਬਾਬਾ ਜੀ ਸਾਨੂੰ ਪੈਸੇ ਚਾਹੀਦੇ ਸੀ, ਜਿੰਨੇ ਇਹਨਾਂ ਨੇ ਕਿਹਾ ਅਸੀਂ ਉਹ ਪੈਸੇ ਭੇਜ ਦਿੱਤੇ। ਤੇ ਹਮੇਸ਼ਾ ਜਦੋਂ ਵੀ ਕਹਿਣਗੇ ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ, ਕਿਉਂਕਿ ਜੋ ਕੁਛ ਵੀ ਇਹ ਸਾਰੀ ਬਖਸ਼ਿਸ਼ ਹੈ, ਗੁਰੂ ਦੀ ਬਖਸ਼ਿਸ਼ ਹੈ, ਗੁਰਸੰਗਤਾਂ ਦੀ ਬਖਸ਼ਿਸ਼ ਹੈ, ਤੇ ਜਿਹੜਾ ਪੈਸਾ ਵਾ ਇਹ ਸਾਰੇ ਦਾ ਸਾਰਾ ਸੰਗਤਾਂ ਵਾਸਤੇ ਹੈ, ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਨੂੰ ਦਿਸਦੀ ਹੈ ਕਿ ਇੱਥੇ ਲੋੜ ਆ, ਅਸੀਂ ਉੱਥੇ ਆਪ ਜਾ ਕੇ ਵੀ ਉਹ ਮਦਦ ਕਰਦੇ ਹਾਂ, ਕਿਉਂਕਿ ਅੱਜ ਬਹੁਤ ਵੱਡੀ ਲੋੜ ਆ, ਕਿਉਂਕਿ ਲੰਬੇ ਸਮਿਆਂ ਤੋਂ ਜਿਹੜਾ ਹੈ ਲੋਕ ਚਾਹੁੰਦੇ ਸੀਗੇ ਕਿ ਸਾਨੂੰ ਇਹੋ ਜਿਹੀ ਸਰਕਾਰ ਮਿਲੇ ਜਿਹੜੀ ਸਾਨੂੰ ਪਾਰਦਰਸ਼ਤਾ ਦੇ ਨਾਲ ਸਾਡੇ ਕੰਮਾਂ ਨੂੰ ਆਪ ਆਣ ਕੇ ਸੁਣੇ। ਤੁਸੀਂ ਦੇਖਿਆ ਕਿ ਮੁੱਖ ਮੰਤਰੀ ਸਾਹਿਬ ਆਪ ਆ ਕੇ ਸਾਰੇ ਲੋਕਾਂ ਦੀ ਗੱਲ ਸੁਣਦੇ ਆ। ਸੋ ਇਹ ਜਿਹੜੇ ਕੁਛ ਅਣਗੌਲੇ ਹੋਏ ਸਥਾਨ ਸੀਗੇ, ਜਿਨ੍ਹਾਂ ਨੂੰ ਇਹਨਾਂ ਨੇ ਨਿਗਾਹ ਹੇਠ ਲਿਆ ਕੇ ਇਹ ਜਿਹੜਾ ਟਰੀਟਮੈਂਟ ਪਲਾਂਟ ਦਾ ਕੰਮ ਆ, ਬੜਾ ਪਵਿੱਤਰ ਕਾਰਜ ਆ, ਕਿਉਂਕਿ ਜਿਹੜਾ ਇਹ ਕਾਰਜ ਆ ਜਿਹਦੇ ਨਾਲ ਸਾਡੇ ਉਹ ਪਵਿੱਤਰ ਸਥਾਨ ਦੀ ਪਵਿੱਤਰਤਾ ਬਹਾਲ ਹੋਣੀ ਆ। ਸੋ ਇਹਦੀ ਅਸੀਂ ਸਾਰੀਆਂ ਜਿੱਥੇ ਪੰਜਾਬ ਸਰਕਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਮਹਾਂਪੁਰਸ਼ਾਂ ਨੂੰ ਵਧਾਈ ਦਿੰਦੇ ਹਾਂ ਤੇ ਆਪ ਗੁਰਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਇਹੋ ਜਿਹੇ ਵਧੀਆ ਜਿਹੜੇ ਹੈ ਨੇਤਾ ਚੁਣੇ ਆ, ਆਪਣੇ ਜਿਹੜੇ ਹੈ ਵਿਧਾਨ ਸਭਾ ਹਲਕੇ ਨੂੰ ਇਹ ਨੁਮਾਇੰਦਗੀ ਦਿੱਤੀ ਹੈ। ਸੋ ਅਸੀਂ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਾਨੂੰ ਬੁਲਾਇਆ। ਜਿੰਨੇ ਕਦਮ ਆਏ ਚੱਲ ਕੇ ਆਏ ਉਹਨਾਂ ਕਦਮਾਂ ਦਾ, ਜਿਨ੍ਹਾਂ ਰਸਤਿਆਂ ਰਾਹੀਂ ਚੱਲ ਕੇ ਆਏ ਉਹਨਾਂ ਰਾਹਾਂ ਦਾ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਸੇਵਾ ਸਿਮਰਨ ਤੇ ਕਾਰਜਾਂ ਦੇ ਵਿੱਚ ਸਤਿਗੁਰ ਲਾਈ ਰੱਖਣ। ਸਾਰੀ ਗੁਰਸੰਗਤ ਦਾ ਹਿਰਦੇ ਚੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਯਾਰ ਇੱਕ ਮਿੰਟ।
ਉਹ ਕਰਵਾਉਂਦੇ ਰਹਿਣ। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਉਹਨਾਂ ਦਾ ਸਨਮਾਨ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਔਰ ਮੰਤਰੀ ਸਾਹਿਬ ਵੱਲੋਂ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸੋ ਨਿਹਾਲ।
ਸੋ ਹੁਣ ਮੰਤਰੀ ਸਾਹਿਬ ਟਕਸਾਲ, ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਸੰਤ ਬਾਬਾ ਤੀਰਥ ਸਿੰਘ ਜੀ ਅਨੰਦਪੁਰ ਸਾਹਿਬ ਤੋਂ,
ਬੋਲੇ ਸੋ ਨਿਹਾਲ।
ਬਾਬਾ ਅਮਨਦੀਪ ਸਿੰਘ ਜੀ ਅਨੰਦਪੁਰ ਸਾਹਿਬ ਤੋਂ।
ਜੀ, ਅੱਜ ਦਹਾਕਿਆਂ ਲੰਬੀ ਮੰਗ ਜਿਹੜੀ ਹੈ ਉਹ ਪੂਰੀ ਹੋਈ ਹੈ, ਕਿਉਂਕਿ ਪਤਾਲਪੁਰੀ ਸਾਹਿਬ ਬਹੁਤ ਹੀ ਪਵਿੱਤਰ ਸਥਾਨ ਹੈ। ਛੇਵੇਂ ਪਾਤਸ਼ਾਹ ਜੀ ਵੱਲੋਂ ਵਸਾਈ ਧਰਤੀ ਕੀਰਤਪੁਰ ਸਾਹਿਬ, ਜਿੱਥੇ ਸਿਰਫ ਸਿੱਖ ਧਰਮ 'ਚ ਨਹੀਂ ਬਲਕਿ ਹਰ ਇੱਕ ਪੰਜਾਬੀ ਤੇ ਪੂਰੀ ਦੁਨੀਆ 'ਚੋਂ ਇੱਕ ਆਸਥਾ ਹੈ ਕਿ ਜਦੋਂ ਆਸਥਾ ਹੈ ਉਹ ਇੱਥੇ ਜਿਹੜੇ ਆ ਤਾਰੇ ਜਾਂਦੇ ਆ। ਪਰ ਇਹ ਬੜੀ ਹੀ ਮੰਦਭਾਗੀ ਗੱਲ ਸੀ ਕਿ ਬਹੁਤ ਹੀ ਗੰਦਾ ਪਾਣੀ, ਸੀਵਰੇਜ ਦਾ ਪਾਣੀ ਵੀ ਵਿੱਚ ਆ ਰਿਹਾ ਸੀ, ਬਹੁਤ ਗੰਦਾ ਪਾਣੀ ਸੀ। ਤੇ ਅੱਜ ਸਾਰੇ ਮੇਰੇ ਲਈ ਬਤੌਰ ਹਲਕਾ ਵਿਧਾਇਕ ਇਹ ਬਹੁਤ ਮਾਣ, ਯਾਨੀ ਬੜਾ ਮੈਂ ਆਪਣੇ ਨੂੰ ਵਡਭਾਗਾ ਸਮਝਦਾ ਕਿ ਗੁਰੂ ਸਾਹਿਬ ਨੇ ਸੇਵਾ ਲਈ। ਤੇ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਸਾਡੇ ਇਲਾਕੇ ਦੇ ਤੇ ਪੰਜਾਬ ਦੇ ਸਾਰੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਸ਼ੁਭ ਕਾਰਜ ਹੈ ਸ਼ੁਰੂ ਹੋਇਆ, ਅੱਜ ਤੋਂ ਹੀ ਕੰਮ ਸ਼ੁਰੂ ਹੋ ਜਾਊਗਾ। ਇੱਕ ਸਾਲ ਦੇ ਵਿੱਚ ਇਹ ਐਸ ਟੀ ਪੀ ਬਣ ਕੇ ਤਿਆਰ ਹੋਊਗਾ ਤੇ ਬੜਾ ਹੀ ਮੈਨੂੰ ਲੱਗਦਾ ਕਿ ਬੜਾ ਹੀ ਵਾਤਾਵਰਨ ਵਾਰਨ ਲਈ ਵੀ ਤੇ ਧਾਰਮਿਕ ਪੱਖ ਤੋਂ ਵੀ ਬੜਾ ਹੀ ਜ਼ਰੂਰੀ ਕੰਮ ਸੀ।
ਸਰ, ਇੱਕ ਕਿੰਨੀ
ਵੀਹ ਲੱਖ ਰੁਪਏ ਦਾ ਜੀ ਇਹਦਾ ਲਾਗਤ ਹੈ ਤੇ ਦੋ ਐਮ ਐਲ ਡੀ ਦਾ ਪ੍ਰੋਜੈਕਟ ਹੈ ਜੀ।
ਸਰ, ਹੋਰ ਕਿਹੜੇ ਕਿਹੜੇ ਪ੍ਰੋਜੈਕਟ ਆਉਣ ਵਾਲੇ ਸਮੇਂ 'ਚ ਹਸਪੀਟਲ ਵਗੈਰਾ
ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਕੀਰਤਪੁਰ ਸਾਹਿਬ ਦੇ ਹਸਪੀਟਲ ਦੇ ਮੈਂ ਸਾਡੇ ਮਾਨਯੋਗ ਰਾਜ ਸਭਾ ਮੈਂਬਰ ਸੰਤ ਬਾਬਾ ਬਲਜੀ ਬਲਬੀਰ ਸਿੰਘ ਜੀ ਸੀਚੇਵਾਲ ਜੀ ਵੀ ਤੇ ਬਾਕੀ ਛੇ ਮਾਨਯੋਗ ਐਮ ਪੀ ਸਾਹਿਬਾਨ ਪੰਜਾਬ ਦੇ ਸਭ ਸਭਨਾਂ ਨੇ ਇਸ ਹਸਪੀਟਲ ਦੀ ਬਿਲਡਿੰਗ ਨਵੀਂ ਉਸਾਰੀ ਦੇ ਲਈ ਯੋਗਦਾਨ ਪਾਇਆ ਤੇ ਢਾਈ ਕਰੋੜ ਰੁਪਇਆ ਜਿਹੜਾ ਹੈ ਉਹ ਰੋਪੜ ਦੇ ਜਿਹੜੇ ਹੈ ਡੀ ਸੀ ਆਫਿਸ ਖਾਤੇ 'ਚ ਆ ਚੁੱਕਿਆ ਸਾਰੇ ਐਮ ਪੀ ਸਾਹਿਬਾਨਾਂ ਵੱਲੋਂ। ਉਸ ਦੀ ਫਾਈਨਲ ਡਰਾਇੰਗਸ ਬਣ ਰਹੀਆਂ ਤੇ ਉਸ ਦਾ ਵੀ ਟੈਂਡਰ ਬਹੁਤ ਜਲਦੀ ਲੱਗ ਜਾਊਗਾ। ਤੇ ਅਸੀਂ ਵੀ ਸਾਡੀ ਕੋਸ਼ਿਸ਼ ਹੈ ਕਿ ਅਗਲੇ ਛੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈ ਉਹ ਜਿਹੜਾ ਹਸਪੀਟਲ ਦਾ ਇੱਕ ਹਿੱਸਾ ਚੱਲਦਾ ਹੋ ਜਾਵੇ ਤਾਂ ਕਿ ਚੌਵੀ ਘੰਟੇ ਇੱਥੇ ਇਲਾਜ ਮਿਲ ਸਕੇ, ਕਿਉਂਕਿ ਕੀਰਤਪੁਰ ਸਾਹਿਬ ਤੇ ਆਸ-ਪਾਸ ਦੇ ਪਿੰਡਾਂ ਨੂੰ ਵੀਹ ਹਜ਼ਾਰ ਦੇ ਆਸ-ਪਾਸ ਆਬਾਦੀ ਇਸ ਵਕਤ ਬਿਨਾਂ ਕਿਸੇ ਹਸਪਤਾਲ ਤੋਂ, ਇਹ ਬੜੀ ਵੱਡੀ ਜਿਹੜੀ ਸਮੱਸਿਆ ਉਹ ਵੀ ਹੱਲ ਕਰਾਂਗੇ। ਆਪ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਹੈ ਉਹ ਵੀ ਸੱਠ ਪਰਸੈਂਟ ਉਹਦਾ ਕੰਮ ਮੁਕੰਮਲ ਹੋ ਗਿਆ, ਸਿਰਫ ਘਾਹ ਲੱਗਣਾ ਰਹਿ ਗਿਆ ਤੇ ਹੋਰ ਕੁਝ ਕੰਮ ਹੈ ਉਹ ਵੀ ਹਫ਼ਤੇ ਦਸ ਦਿਨ 'ਚ ਅਸੀਂ ਪੂਰਾ ਕਰਕੇ ਉਹ ਵੀ ਲੋਕ ਅਰਪਣ ਕਰਾਂਗੇ।
ਤੇ ਸਕੂਲ ਆਫ ਐਮੀਨੈਂਸ ਵਾਸਤੇ
ਸਕੂਲ ਆਫ ਐਮੀਨੈਂਸ ਬਾਰਾਂ ਕਰੋੜ ਦੀ ਲਾਗਤ ਨਾਲ ਕੀਰਤਪੁਰ ਸਾਹਿਬ ਦਾ ਸਕੂਲ ਆਫ ਐਮੀਨੈਂਸ ਬਣ ਰਿਹਾ, ਉਸ ਦਾ ਟੈਂਡਰ ਵੀ ਫਲੋਟ ਜਾਂ ਹੋ ਗਿਆ ਹੋਣਾ ਜਾਂ ਦੋ ਚਾਰ ਦਿਨ 'ਚ ਹੋ ਜਾਊਗਾ ਜੀ। ਬਾਬਾ ਜੀ ਦਾ।
ਦੁੱਖ ਦੀ ਗੱਲ ਆ ਕਿ ਐਡਾ ਵੱਡਾ ਪਵਿੱਤਰ ਸਥਾਨ ਜਿੱਥੇ ਛੇਵੇਂ ਪਾਤਸ਼ਾਹ ਦੀ ਵਰਸਾਈ ਹੋਈ ਨਗਰੀ ਕੀਰਤਪੁਰ, ਜਿੱਥੇ ਛੇ ਪਾਤਸ਼ਾਹੀਆਂ ਨੇ ਚਰਨ ਪਾਏ ਆ। ਸੋ ਇਸ ਸਥਾਨ ਦੇ ਉੱਤੇ ਜਿਉਂਦਾ ਨਹੀਂ ਤੇ ਹਰ ਇੱਕ ਜਦੋਂ ਦੁਨੀਆ ਤੋਂ ਚਲੇ ਜਾਂਦਾ ਅਸਥੀਆਂ ਇੱਥੇ ਆਉਂਦੀਆਂ। ਮਹਾਨ ਜਿਹੜੇ ਵੱਡੇ ਵੱਡੇ ਪੰਜਾਬ ਦੇ ਘਾਗ ਲੀਡਰ, ਉਹਨਾਂ ਦੀਆਂ ਅਸਥੀਆਂ ਵੀ ਇੱਥੇ ਆਈਆਂ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਇਹਦਾ ਜਿਹੜਾ ਗੰਦਾ ਪਾਣੀ ਆ ਉਹਨੂੰ ਰੋਕਿਆ ਜਾਵੇ। ਦੋ ਵਾਰ ਤਿੰਨ ਵਾਰ ਅਸੀਂ ਵੀ ਇੱਥੇ ਆਏ ਉਸ ਵੇਲੇ ਸਮੇਂ ਦੀਆਂ ਜਿਹੜੇ ਸਰਕਾਰਾਂ ਸੀ ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਜੇ ਸਰਕਾਰ ਨਹੀਂ ਕਰ ਸਕਦੀ ਤੇ ਚਲੋ ਜਿਹੜਾ ਹੈਗਾ ਇਹਦੀ ਸੇਵਾ ਸਾਨੂੰ ਦੇ ਦਿਓ। ਅਸੀਂ ਸਾਡੇ ਦਿਲ ਨੂੰ ਬੜਾ ਦੁੱਖ ਹੁੰਦਾ, ਪਰ ਉਹ ਨਾ ਤਾਂ ਸੇਵਾ ਦਿੱਤੀ ਤੇ ਨਾ ਹੀ ਇਹ ਕਾਰਜ ਹੋਇਆ। ਅੱਜ ਬਹੁਤ ਸਤਿਕਾਰਯੋਗ ਮੰਤਰੀ ਸਾਹਿਬ, ਵਿੱਦਿਆ ਮੰਤਰੀ, ਜਿਨ੍ਹਾਂ ਨੇ ਇਹ ਪਹਿਲ ਦੇ ਆਧਾਰ ਦੇ ਉੱਤੇ ਇਸ ਟਰੀਟਮੈਂਟ ਪਲਾਂਟ ਦਾ ਜਿਹੜਾ ਹੈ ਇਹਦੇ ਟੈਂਡਰ ਲੱਗੇ, ਕਿਉਂਕਿ ਸਾਨੂੰ ਪਤਾ ਕਿ ਸੁਲਤਾਨਪੁਰ ਲੋਧੀ ਵੀ ਇਸ ਤਰ੍ਹਾਂ ਛੋਟੇ ਟਰੀਟਮੈਂਟ ਪਲਾਂਟਾਂ ਦੇ ਟੈਂਡਰ ਜਿਹੜੇ ਆ ਉਹ ਨਹੀਂ ਲੈਂਦੀਆਂ ਕੰਪਨੀਆਂ। ਇਸ ਕਰਕੇ ਇਹ ਪੰਜਵੀਂ ਛੇਵੀਂ ਵਾਰੀ ਟੈਂਡਰ ਹੋਣ ਕਰਕੇ ਥੋੜਾ ਲੇਟ ਹੋ ਗਿਆ ਤੇ ਹੁਣ ਇਹ ਇੱਕ ਸਾਲ ਦੇ ਵਿੱਚ ਇਹ ਬਣ ਕੇ ਤਿਆਰ ਹੋਊਗਾ। ਖੁਸ਼ੀ ਵਾਲੀ ਗੱਲ ਆ, ਜਿਹੜਾ ਗੰਦਾ ਪਾਣੀ ਆ ਹੁਣ ਤੋਂ ਹੀ ਇਹਨਾਂ ਨੇ ਰੋਕ ਦਿੱਤਾ ਕਿ ਬਾਈਪਾਸ ਜਿੱਧਰ ਅਸਥੀਆਂ ਪੈਂਦੀਆਂ ਉਧਰ ਨਹੀਂ ਜਾਊਗਾ, ਅਗਲੇ ਬੰਨੇ ਜਾਊਗਾ। ਜਿੱਦਣ ਟਰੀਟ ਹੋ ਗਿਆ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੂਗਾ। ਬਹੁਤ ਬਹੁਤ ਅਸੀਂ ਇਲਾਕਾ ਨਿਵਾਸੀਆਂ ਦਾ ਦੇ ਵਾਸਤੇ ਖੁਸ਼ੀ ਦੀ ਗੱਲ ਹੈ ਤੇ ਗੁਰਸੰਗਤਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਵਿੱਤਰ ਸਥਾਨ ਦੀ ਪਵਿੱਤਰਤਾ ਬਹਾਲ ਹੋ ਰਹੀ ਹੈ। ਇਹਦੀ ਅਸੀਂ ਮੰਤਰੀ ਸਾਹਿਬ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਮਹਾਂਪੁਰਸ਼ ਬੜੇ ਸਤਿਕਾਰਯੋਗ ਜਿਹੜੇ ਇਸ ਪਵਿੱਤਰ ਕਾਰਜ ਵਿੱਚ ਸ਼ਾਮਲ ਹੋਇਆ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।